ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸਲਾਹ ਦੇਣ ਜਾ ਰਹੇ ਹਾਂ। ਉਹ ਇਹ ਸਲਾਹ ਹੈ ਵੀ ਜਾਣੀ ਕਿ ਇੱਕ ਰੁਪਿਆ ਜਿਹੜਾ ਵੀ ਬੰਦਾ ਜਿੰਨੇ ਵੀ ਪੈਸੇ ਡੇਲੀ ਦੇ ਕਮਾਉਂਦਾ, ਜਿਵੇਂ ਕੋਈ ਤਿੰਨ ਸੌ ਰੁਪਿਆ ਕਮਾਉਂਦਾ ਹੈ, ਕੋਈ ਚਾਰ ਸੌ ਕਮਾਉਂਦਾ, ਕੋਈ ਹਜ਼ਾਰ ਕਮਾਉਂਦਾ, ਕੋਈ ਦੋ ਹਜ਼ਾਰ ਕਮਾਉਂਦਾ ਹੈ, ਜਾਣੀ ਕਿ ਸੌ ਰੁਪਿਆ ਇਹਦੇ ਮਗਰ ਇੱਕ ਰੁਪਿਆ ਉਹ ਤੋਂ ਟੈਕਸ ਡੇਲੀ ਦਾ ਲੈਣਾ ਚਾਹੀਦਾ ਹੈ। ਮੰਨ ਕੇ ਚੱਲੋ ਮੈਂ ਤਿੰਨ ਸੌ ਰੁਪਿਆ ਕਮਾਉਣਾ ਹੈ, ਮੈਨੂੰ ਤਿੰਨ ਰੁਪਏ ਰੋਜ਼ ਟੈਕਸ ਹੋਣਾ ਚਾਹੀਦਾ। ਮੈਨੂੰ ਪਤਾ ਤਾਂ ਲੱਗੇ ਵੀ ਮੈਂ ਸਰਕਾਰ ਨੂੰ ਸੌ ਦੇ ਮਗਰ ਇੱਕ ਰੁਪਿਆ ਟੈਕਸ ਦਿੰਦਾ। ਜਾਣੀ ਕਿ ਜੇ ਸਰਕਾਰ ਟੈਕਸ ਲਾਉਂਦੀ ਹੈ ਤਾਂ ਬਹੁਤ ਸਾਰੀਆਂ ਸਮੱਸਿਆ ਲੋਕਾਂ ਦੀਆਂ ਹੱਲ ਹੋਣਗੀਆਂ। ਇੱਕ ਰੁਪਿਆ ਸੌ ਦੇ ਮਗਰ ਕੀ ਬਾਹਲਾ ਹੈ? ਹੁਣ ਸਾਨੂੰ ਕੀ ਪਤਾ ਵੀ ਕਿਹੜਾ ਬੰਦਾ ਕਿੰਨਾ ਟੈਕਸ ਦਿੰਦਾ, ਕਿਹੜਾ ਕਿੰਨਾ ਦਿੰਦਾ ਹੈ। ਜਾਣੀ ਕਿ ਸੌ ਦੇ ਮਗਰ ਇੱਕ ਰੁਪਿਆ ਸਿੱਧਾ ਟੈਕਸ ਸਰਕਾਰ ਲਵੇ, ਨਾਲੇ ਸਾਨੂੰ ਪਤਾ ਲੱਗ ਜੇ ਵੀ ਅਸੀਂ ਡੇਲੀ ਦਾ ਮਤਲਬ ਵੀ ਸੌ ਰੁਪਏ ਦੇ ਮਗਰ ਇੱਕ ਰੁਪਿਆ ਸਰਕਾਰ ਨੂੰ ਦਿੰਦੇ ਆ। ਜਾਣੀ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਸਰਕਾਰ ਨੂੰ ਫਾਇਦਾ ਵੀ ਹੋਵੇਗਾ, ਲੋਕਾਂ ਨੂੰ ਵੀ ਫਾਇਦਾ ਹੋਵੇਗਾ ਤੇ ਉਹ ਟੈਕਸ ਦੇ ਨਾਲ ਲੋਕਾਂ ਦਾ ਵਿਕਾਸ ਹੋਵੇ। ਹੁਣ ਮੰਨ ਕੇ ਚੱਲੋ ਇੱਕ ਬੰਦਾ ਦੋ ਸੌ ਰੁਪਿਆ ਦਿਹਾੜੀ ਲੈਂਦਾ ਹੈ, ਉਹਨੂੰ ਦੋ ਰੁਪਏ ਹੋ ਗਏ। ਇੱਕ ਬੰਦਾ ਹਜ਼ਾਰ ਰੁਪਿਆ ਦਿਹਾੜੀ ਲੈਂਦਾ, ਉਹਨੂੰ ਦਸ ਰੁਪਏ ਹੋ ਗਏ। ਜਾਣੀ ਕਿ ਜਿਵੇਂ ਜਿਵੇਂ ਕੋਈ ਆਮਦਨ ਵੱਧ ਕਰਦਾ, ਉਵੇਂ ਉਵੇਂ ਉਹਨੂੰ ਟੈਕਸ ਵਧੀ ਜਾਊਗਾ। ਜਾਣੀ ਕਿ ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਚੀਜ਼ ਦਾ ਅਸੀਂ ਕਿੰਨਾ ਟੈਕਸ ਦਿੰਨੇ ਆ, ਕਿਹੜੀ ਦਾ ਕਿੰਨਾ ਦਿੰਨੇ ਆ। ਜਾਣੀ ਕਿ ਇੱਕ ਰੁਪਿਆ ਸਰਕਾਰ ਮਤਲਬ ਵੀ ਡੇਲੀ ਦਾ ਸੌ ਦੇ ਮਗਰ ਟੈਕਸ ਲਵੇ ਤੇ ਉਹੀ ਟੈਕਸ ਲੋਕਾਂ ਉੱਤੇ ਲਾਏ। ਹੁਣ ਕਈ ਆ ਲੱਖਾਂ ਦੀ ਆਮਦਨ ਕਰਦੇ ਆ, ਕਈ ਹਜ਼ਾਰਾਂ ਦੇ ਵਿੱਚ ਆਮਦਨ ਕਰਦੇ ਆ ਤੇ ਉਹਨਾਂ ਨੂੰ ਟੈਕਸ ਕੋਈ ਨਹੀਂ। ਜਾਣੀ ਕਿ ਅਸੀਂ ਕਹਿੰਦੇ ਆ ਕਿ ਇੱਕ ਰੁਪਿਆ ਡੇਲੀ ਦਾ ਪੰਜਾਬ ਸਰਕਾਰ ਹਰ ਕਾਮੇ ਤੋਂ ਇੱਕ ਰੁਪਿਆ ਡੇਲੀ ਦਾ ਟੈਕਸ ਲਵੇ ਤੇ ਉਹੀ ਪੈਸਾ ਜਿਵੇਂ ਕਿਸੇ ਗਰੀਬਾਂ ਦਾ ਘਰ ਪਾਉਣਾ ਹੈ ਜਾਂ ਗਰੀਬਾਂ ਦਾ ਇਲਾਜ ਕਰਾਉਣਾ ਹੈ ਜਾਂ ਉਹ ਪੈਸਾ ਦੁਰਘਟਨਾ ਤੇ ਵਾਪਰਿਆ ਜਾ ਸਕਦਾ। ਜੇ ਇੱਕ ਰੁਪਿਆ ਕਿੱਡੀ ਕੁ ਗੱਲ ਹੈ, ਜਾਣੀ ਕਿ ਜਵਾਕ ਹੀ ਨਿਰੀ ਪੈਸੇ ਕਿੰਨੇ ਖਾ ਜਾਂਦੇ ਤੇ ਇੱਕ ਰੁਪਿਆ ਜੇ ਉਹ ਸਰਕਾਰ ਦੇ ਖਜ਼ਾਨੇ ਵਿੱਚ ਜਾਵੇਗਾ ਡੇਲੀ ਦਾ ਤਾਂ ਸਰਕਾਰ ਦੀ ਕਿੰਨੀ ਆਮਦਨ ਵਧੇਗੀ, ਕਿੰਨੀ ਲੋਕਾਂ ਦੀ ਸਮੱਸਿਆ ਹੱਲ ਹੋ ਜਾਊਗੀ। ਜਾਣੀ ਕਿ ਅੱਜ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ ਵੀ ਇੱਕ ਰੁਪਿਆ ਸੌ ਦੇ ਮਗਰ ਹਰ ਇੱਕ ਇਨਸਾਨ ਤੋਂ ਡੇਲੀ ਦਾ ਲੈਣਾ ਚਾਹੀਦਾ ਹੈ। ਇੱਕ ਰੁਪਈਏ ਦੇ ਨਾਲ ਆਮਦਨ ਬਹੁਤ ਵੱਧ ਜੂਗੀ ਤੇ ਨਾਲੇ ਲੋਕਾਂ ਦਾ ਟੈਕਸ ਬਹੁਤ ਜਾਣੀ ਕਿ ਡੇਲੀ ਦਾ ਇਕੱਠਾ ਹੋ ਜਾਊਗਾ ਤੇ ਨਾਲੇ ਮਤਲਬ ਵੀ ਸਾਨੂੰ ਪਤਾ ਲੱਗ ਜੂਗਾ, ਨਾਲੇ ਉਹਦੇ ਵਿੱਚ ਨਿਕੰਮਿਆਂ ਦਾ ਪਤਾ ਲੱਗ ਜੂਗਾ ਵੀ ਜਿਹੜੇ ਨਿਕੰਮੇ ਆ ਧਰਤੀ ਤੇ, ਜਿਹੜੇ ਧਰਤੀ ਦੇ ਉੱਤੇ ਬੋਝ ਹੈ, ਜਿਨ੍ਹਾਂ ਦਾ ਕੰਮ ਹੀ ਆ ਨਸ਼ੇ ਖਾਣੇ, ਮਾੜੇ ਕੰਮ ਕਰਨੇ ਤੇ ਜਦੋਂ ਮਤਲਬ ਵੀ ਰੈਲੀਆਂ ਹੁੰਦੀਆਂ ਉੱਥੇ ਜਾ ਕੇ ਬੱਸਾਂ ਦੇ ਵਿੱਚ ਬਹਿ ਕੇ ਜਾਣਾ। ਜਾਣੀ ਕਿ ਨਾਲੇ ਇਮਾਨਦਾਰ ਲੋਕਾਂ ਦਾ ਪਤਾ ਲੱਗ ਜੂਗਾ, ਨਾਲੇ ਇਹ ਪਤਾ ਲੱਗ ਜੂਗਾ ਵੀ ਕਿਹੜਾ ਬੰਦਾ ਕੰਮ ਕਰਦਾ ਹੈ, ਕਿਹੜਾ ਨਹੀਂ ਕਰਦਾ। ਤੇ ਸੌ ਮਗਰ ਇੱਕ ਰੁਪਿਆ ਸਰਕਾਰ ਨੂੰ ਡੇਲੀ ਦਾ ਟੈਕਸ ਲੈਣਾ ਚਾਹੀਦਾ। ਹੁਣ ਜਿਵੇਂ ਮੈਨੂੰ ਮੈਨੂੰ ਤਿੰਨ ਸੌ ਮਹੀਨੇ ਦਿਹਾੜੀ ਦੀ ਆਮਦਨ ਹੈ ਤੇ ਮੈਨੂੰ ਤਿੰਨ ਰੁਪਏ ਡੇਲੀ ਦੇ ਹੋਣੇ ਚਾਹੀਦੇ ਆ। ਕਿੱਡੀ ਕੁ ਖਾਸ ਗੱਲ ਹੈ, ਇੱਕ ਰੁਪਿਆ ਕਿੱਡੀ ਕੁ ਗੱਲ ਹੈ। ਜੇ ਮੰਗਤਾ ਜੇ ਉਹਨੂੰ ਵੀ ਅਸੀਂ ਦੇ ਹੀ ਦਿੰਨੇ ਆ ਮੰਗ ਤੇ ਇੱਕ ਇੱਕ ਰੁਪਈਏ ਦੇ ਨਾਲ ਕਿੰਨਾ ਇਕੱਠਾ ਕਰ ਲੈਂਦੇ ਆ, ਤੇ ਜੇ ਇੱਕ ਰੁਪਈਆ ਹੀ ਸਰਕਾਰ ਡੇਲੀ ਦਾ ਲਵੇ, ਨਾਲੇ ਮਤਲਬ ਵੀ ਪਤਾ ਲੱਗ ਜੂਗਾ ਵੀ ਕੋਈ ਇੱਕ ਰੁਪਈਆ ਡੇਲੀ ਦਾ ਦਿੰਦਾ ਜਾਂ ਨਹੀਂ ਦਿੰਦਾ, ਸਰਕਾਰ ਤੋਂ ਕਿੰਨਾ ਮੰਗੀ ਜਾਂਦੇ ਆ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲੇਗਾ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਹ ਸੀ ਅੱਜ ਮੇਰੀ ਮੁੱਖ ਮੰਤਰੀ ਨੂੰ ਸਲਾਹ, ਜਾਣੀ ਕਿ ਸੌ ਦੇ ਮਗਰ ਇੱਕ ਰੁਪਈਆ ਡੇਲੀ ਦਾ ਟੈਕਸ ਹੋਣਾ ਚਾਹੀਦਾ ਹੈ। ਜਿੰਨੀ ਕੋਈ ਡੇਲੀ ਦੀ ਆਮਦਨ ਕਰਦਾ, ਇੱਕ ਰੁਪਈਆ ਸੌ ਦੇ ਮਗਰ ਸਰਕਾਰ ਨੂੰ ਸਿੱਧਾ ਟੈਕਸ ਲੋਕਾਂ ਤੋਂ ਲੈਣਾ ਚਾਹੀਦਾ ਹੈ, ਤੇ ਉਹੀ ਲੋਕਾਂ ਦੇ ਵਿਕਾਸ ਦੇ, ਲੋਕਾਂ ਦੇ ਭਲੇ ਤੇ ਤੇ ਪੰਜਾਬ ਦੇ ਵਿਕਾਸ ਤੇ ਉਹ ਪੈਸਾ ਲੱਗਣਾ ਚਾਹੀਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲੇਗਾ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।